ਸਤਾਰਾਂ ਸੌ ਚਾਰ ਈਸਵੀ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸਰਹੰਦ ਸ਼ਹੀਦੀ ਹੋਈ। ਜਿਹੜਾ ਵਜ਼ੀਰ ਖਾਂ ਸੀ ਵਜੀਦਾ, ਇਸ ਨੇ ਸਾਹਿਬਜ਼ਾਦਿਆਂ ਨੂੰ ਬਹੁਤ ਕੋਹ ਕੋਹ ਕਰਕੇ ਨੀਹਾਂ ਵਿੱਚ ਚਿਣ ਕਰਕੇ ਸ਼ਹੀਦ ਕੀਤਾ। ਸਾਢੇ ਪੰਜ ਸਾਲਾਂ ਤੱਕ ਖਾਲਸੇ ਨੂੰ ਇਹ ਦਿਨ ਉਡੀਕਣਾ ਪਿਆ। ਮਨ ਵਿੱਚ ਸਰਹੰਦ ਬੜੀ ਰੜਕਦੀ ਸੀ, ਖਾਲਸੇ ਦੇ ਸਿੱਖਾਂ ਦੇ ਮਨ ਵਿੱਚ ਬੜੀ ਸਰਹੰਦ ਰੜਕਦੀ ਸੀ, ਪਰ ਉਹਨਾਂ ਦੇ ਕੋਲ ਤਾਕਤ ਇੰਨੀ ਸੀ, ਉਸ ਤਾਕਤ ਦੇ ਬਰਾਬਰ ਦਾ ਕੋਈ ਚਾਹੀਦਾ ਸੀ। ਉਧਰ ਕਲਗੀਧਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਸਤਾਰਾਂ ਸੌ ਅੱਠ ਚ ਮਹਾਰਾਜ ਨੰਦੇੜ ਗਏ ਨੇ, ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਥਾਪੜਾ ਦਿੱਤਾ। ਦੇਖੋ, ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜੀਵਨ ਪੜਾਂਗੇ ਨਾ, ਪਹਿਲਾਂ ਰਿਖੀ ਸੀ, ਫਿਰ ਜੋਗੀ ਬਣੇ, ਬੜੀਆਂ ਸਾਧਨਾ ਕੀਤੀਆਂ ਸੀ, ਪਰ ਪੂਰੇ ਕਦੋਂ ਹੋਏ? ਜਦੋਂ ਖਾਲਸਾ ਬਣੇ, ਅੰਮ੍ਰਿਤ ਛਕ ਲਿਆ। ਕਲਗੀਧਰ ਪਾਤਸ਼ਾਹ ਜੀ ਨੇ ਉਹਨਾਂ ਨੂੰ ਥਾਪੜਾ ਦੇ ਕਰਕੇ, ਪੰਜ ਤੀਰ ਦੇ ਕਰਕੇ ਸਿੰਘ ਨਾਲ ਭੇਜੇ। ਬਾਬਾ ਜੀ ਪੰਜਾਬ ਆਏ। ਪੰਜਾਬ ਦੇ ਵਿੱਚੋਂ ਗੁਰੂ ਪਿਆਰ ਵਾਲੇ ਸਿੱਖ ਨਾਲ ਰਲਦੇ ਗਏ। ਬਾਬਾ ਦੀਪ ਸਿੰਘ ਜੀ, ਹੋਰ ਜਿਹੜੇ ਮਹਾਨ ਯੋਧੇ ਸਨ, ਉਹ ਆ ਕੇ ਨਾਲ ਰਲ ਗਏ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਤਾਰਾਂ ਸਤਾਰਾਂ ਸੌ ਦਸ ਤੱਕ ਜਿਹੜੇ ਸਰਹੰਦ ਦੇ ਆਸੇ-ਪਾਸੇ ਸਮਾਣਾ ਜਾਂ ਹੋਰ ਵੱਡੇ ਵੱਡੇ ਸ਼ਹਿਰ ਸਨ, ਉਹਨਾਂ ਸਾਰਿਆਂ ਨੂੰ ਜਿੱਤ ਲਿਆ, ਉੱਥੇ ਆਪਣਾ ਰਾਜ ਕਾਇਮ ਕਰ ਦਿੱਤਾ ਤੇ ਫਿਰ ਸਰਹੰਦ ਨੂੰ ਜਿੱਤਣ ਵਾਸਤੇ ਤਿਆਰੀਆਂ ਆਰੰਭ ਕਰ ਦਿੱਤੀਆਂ। ਇੱਧਰ ਵਜੀਦ ਖਾਂ ਵੀ ਸਾਧ ਸੰਗਤ, ਉਹਨੂੰ ਪਤਾ ਸੀ ਬੰਦਾ ਬਹਾਦਰ ਸਿੰਘ ਜੀ ਆਏ ਹੋਏ ਨੇ, ਉਹ ਵੀ ਇਹਨਾਂ ਨਾਲ ਲੜਨ ਵਾਸਤੇ ਤਿਆਰੀਆਂ ਕਰ ਰਿਹਾ ਸੀ। ਵਜ਼ੀਰ ਖਾਂ ਨੇ ਕਹਿੰਦੇ ਆਸੇ-ਪਾਸੇ ਤੋਂ ਵੀਹ ਹਜ਼ਾਰ ਦੀ ਫੌਜ ਪੂਰੀ ਤਿਆਰ ਕਰ ਲਈ। ਇਹਦੇ ਕੋਲ ਹਾਥੀ ਘੋੜੇ ਵੀ ਸਨ, ਬੰਦੂਕਾਂ, ਤੋਪਾਂ, ਹੋਰ ਜੰਗੀ ਹਥਿਆਰ ਬੜੇ ਸਨ। ਤੇ ਇੱਧਰ ਜਿਹੜੇ ਗੁਰਸਿੱਖ ਸਨ, ਉਹਨਾਂ ਦੇ ਕੋਲ ਬਹੁਤੀਆਂ ਤੋਪਾਂ ਨਹੀਂ ਸਨ, ਨਾ ਹੀ ਘੋੜੇ ਸਨ, ਘੋੜੇ ਵੀ ਪੂਰੇ ਨਹੀਂ ਸਨ, ਹਾਥੀ ਤਾਂ ਕਿੱਥੇ ਹੋਣੇ, ਬੰਦੂਕਾਂ ਵੀ ਘੱਟ ਸਨ, ਨੇਜੇ ਸਨ, ਤਲਵਾਰਾਂ ਸਨ। ਤਾਂ ਦਸ ਮਈ ਨੂੰ ਚੱਪੜ ਚਿੜੀ ਦਾ ਮੈਦਾਨ ਚੁਣਿਆ ਗਿਆ। ਚੰਡੀਗੜ੍ਹ ਦੇ ਵਿੱਚ ਹੈ, ਥੋੜਾ ਪਾਸੇ ਤੇ ਚੱਪੜ ਚਿੜੀ ਦਾ ਅਸਥਾਨ। ਇੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਆਪਣੀ ਫੌਜ ਦੇ ਨਾਲ ਪਹੁੰਚ ਗਏ। ਹੁਣ ਬਾਬਾ ਬੰਦਾ ਸਿੰਘ ਬਹਾਦਰ ਜੀ ਫੌਜ ਵਿੱਚ ਚਾਰ ਤਰ੍ਹਾਂ ਦੇ ਇਨਸਾਨ ਨੇ। ਪਹਿਲੇ ਜਿਹੜੇ ਉਹਨਾਂ ਸਮਿਆਂ ਵਿੱਚ ਜਦੋਂ ਕੋਈ ਜੰਗ ਹੁੰਦਾ ਸੀ ਨਾ, ਜਿੰਨੇ ਲੁਟੇਰੇ ਹੁੰਦੇ ਸੀ ਵਿੱਚ ਰਲ ਜਾਂਦੇ ਸੀ। ਜਦੋਂ ਮੌਕਾ ਮਿਲ ਗਿਆ ਕੋਈ ਚੀਜ਼ ਚੋਰੀ ਕਰਕੇ ਲੁੱਟ ਕੇ ਭੱਜ ਲਾਂਗੇ, ਮੌਕਾ ਮਿਲ ਜੂ। ਦੂਜੇ ਨੰਬਰ ਤੇ ਜਿਹੜਾ ਝੂਠਾ ਨੰਦ ਸੀ, ਇਹਦਾ ਨਾਂ ਤਾਂ ਸੁੱਚਾ ਨੰਦ ਸੀ, ਪਰ ਖਾਲਸੇ ਨੇ ਇਹਦਾ ਨਾਂ ਝੂਠਾ ਨੰਦ ਰੱਖਿਆ। ਇਹਨੇ ਆਪਣੇ ਭਤੀਜੇ ਨੂੰ ਥੋੜੀ ਜਿਹੀ ਫੌਜ ਦੇ ਕੇ ਭੇਜਿਆ ਸੀ ਕਿ ਬਾਬਾ ਬੰਦਾ ਸਿੰਘ ਬਹਾਦਰ ਵਿੱਚ ਰਲ ਜਾ। ਪਹਿਲੀ ਗੱਲ ਤਾਂ ਜੇ ਤੈਨੂੰ ਮੌਕਾ ਮਿਲ ਗਿਆ ਬੰਦਾ ਸਿੰਘ ਬਹਾਦਰ ਦਾ ਉਸ ਸਮੇਂ ਕਤਲ ਕਰ ਦੇਣਾ, ਮੌਕਾ ਮਿਲ ਗਿਆ। ਜੇ ਨਾ ਮੌਕਾ ਮਿਲਿਆ, ਜੰਗ ਛਿੜ ਪਈ, ਚੱਲਦੀ ਜੰਗ ਦੇ ਵਿੱਚੋਂ ਤੂੰ ਭੱਜ ਜਾਣਾ ਆਪਣੀ ਫੌਜ ਲੈ ਕੇ। ਜਦੋਂ ਜੰਗ ਚੱਲਦੀ ਹੋਵੇ ਕੋਈ ਫੌਜ ਭੱਜ ਜੇ, ਦੂਜਿਆਂ ਦਾ ਮਨ ਥਿੜਕ ਜਾਂਦਾ, ਦਿਲ ਟੁੱਟ ਜਾਂਦਾ। ਤਾਂ ਇਹਨੂੰ ਇਸ ਵਾਸਤੇ ਭੇਜਿਆ ਸੀ ਦੂਜੇ ਨੰਬਰ ਤੇ। ਤੀਜੇ ਨੰਬਰ ਤੇ ਜਿਹੜੇ ਭਾਈ ਫੂਲਕੇ ਸਨ, ਉਹਨਾਂ ਨੇ ਆਪ ਤਾਂ ਆਉਣਾ ਸੀ ਪਰ ਕਿਸੇ ਕਾਰਨ ਪਹੁੰਚ ਨਹੀਂ ਸਕੇ, ਫਿਰ ਆਪਣੇ ਵੱਲੋਂ ਤਨਖਾਹੀਏ ਫੌਜੀ ਭੇਜੇ ਸਨ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਲੜਨ ਵਾਸਤੇ। ਚੌਥੇ ਨੰਬਰ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਕੁਝ ਕੁ ਜਿਹੜੇ ਨੰਦੇੜ ਤੋਂ ਸਿੱਖ ਆਏ ਸਨ, ਪੰਜਾਬ ਵਿੱਚੋਂ ਰਲੇ ਸਨ, ਉਹ ਸਨ। ਵਜੀਦੇ ਦੀ ਫੌਜ ਤੋਂ ਬਹੁਤ ਘੱਟ ਗਿਣਤੀ ਸੀ। ਇਸ ਤਰ੍ਹਾਂ ਦਸ ਮਈ ਨੂੰ ਜਦੋਂ ਜੰਗ ਆਰੰਭ ਹੋਇਆ ਸਾਧ ਸੰਗਤ, ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਪੰਜ ਗੁਰਸਿੱਖ ਭਾਈ ਕਰਮ ਸਿੰਘ, ਭਾਈ ਧਰਮ ਸਿੰਘ, ਭਾਈ ਫਤਿਹ ਸਿੰਘ, ਭਾਈ ਅਲੀ ਸਿੰਘ, ਭਾਈ ਸ਼ਾਮ ਸਿੰਘ, ਇਹਨਾਂ ਨੂੰ ਜ਼ਿੰਮੇਵਾਰੀ ਦੇ ਦਿੱਤੀ ਵੀ ਤੁਸੀਂ ਜੰਗ ਦਾ ਸਾਰੀ ਜ਼ਿੰਮੇਵਾਰੀ ਸਾਂਭਣੀ ਹੈ। ਤੇ ਬਾਬਾ ਬੰਦਾ ਸਿੰਘ ਬਹਾਦਰ ਆਪ ਟਿੱਬੀ ਤੇ ਬੈਠ ਕਰਕੇ ਨਿਗਰਾਨੀ ਕਰਨ ਲੱਗੇ ਵੀ ਲੋੜ ਦੀ ਸਮਾਨ ਜਿਹੜਾ ਹੋਵੇਗਾ ਪਹੁੰਚਾਈ ਚੱਲਾਂਗੇ। ਪਰ ਇਧਰੋਂ ਜਦੋਂ ਵਜੀਦੇ ਦੀਆਂ ਤੋਪਾਂ ਚੱਲੀਆਂ, ਜਿਹੜੇ ਲੁਟੇਰੇ ਰਲੇ ਹੋਏ ਸੀ ਉਹ ਤਾਂ ਭੱਜ ਗਏ ਲੁਟੇਰੇ ਤਾਂ। ਫਿਰ ਥੋੜਾ ਜਿਹਾ ਜਦੋਂ ਜੰਗ ਗਰਮ ਹੋਇਆ ਤੇ ਜਿਹੜਾ ਸੁੱਚਾ ਨੰਦ ਝੂਠੇ ਨੰਦ ਦਾ ਭਤੀਜਾ ਸੀ ਉਹ ਵੀ ਭੱਜ ਗਿਆ। ਸਿੱਖਾਂ ਦੇ ਹੌਸਲੇ ਟੁੱਟ ਗਏ ਕਿਉਂਕਿ ਇਹਨਾਂ ਕੋਲ ਬਰੂਦ ਵੀ ਬਹੁਤਾ ਨਹੀਂ ਸੀਗਾ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਭਾਈ ਬਾਜ ਸਿੰਘ ਨੇ ਜਾ ਕੇ ਦੱਸਿਆ ਵੀ ਇਸ ਤਰ੍ਹਾਂ ਕਰਕੇ ਜਿਹੜੇ ਲੁਟੇਰੇ ਸਨ ਉਹ ਵੀ ਭੱਜ ਗਏ ਨੇ ਤੇ ਜਿਹੜਾ ਸੁੱਚਾ ਨੰਦ ਝੂਠੇ ਨੰਦ ਦਾ ਭਤੀਜਾ ਸੀ ਉਹ ਵੀ ਦਗਾ ਦੇ ਗਿਆ, ਭੱਜ ਗਿਆ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਫਿਰ ਸਾਧ ਸੰਗਤ ਆਪਣੇ ਨਾਲ ਕੁਝ ਸੂਰਮੇ ਲਏ ਤੇ ਮੈਦਾਨ ਵਿੱਚ ਉਤਰ ਪਏ। ਕਲਗੀਧਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਤੀਰ ਦਿੱਤੇ ਸਨ ਬਾਬਾ ਬੰਦਾ ਸਿੰਘ ਬਹਾਦਰ ਨੂੰ ਤੁਰਨ ਲੱਗਿਆ। ਇੱਕ ਤੀਰ ਚਲਾਇਆ, ਇੱਕ ਤੀਰ ਚਲਾਉਣ ਦੀ ਦੇਰ ਸੀ, ਸਾਰੇ ਜੰਗ ਦਾ ਰੂਪ ਹੀ ਬਦਲ ਗਿਆ। ਇੰਨੀ ਹਨੇਰੀ ਵਗੀ, ਸਿੰਘਾਂ ਵਿੱਚ ਐਸਾ ਜੋਸ਼ ਭਰ ਗਿਆ, ਸਿੰਘਾਂ ਨੇ ਜੈਕਾਰੇ ਛੱਡਣੇ ਸ਼ੁਰੂ ਕਰ ਦਿੱਤੇ। ਕਹਿੰਦੇ ਜਿਹੜੀਆਂ ਤੋਪਾਂ ਸਨ ਉਹਨਾਂ ਦੇ ਮੂੰਹ ਮੂਧੇ ਮਾਰ ਦਿੱਤੇ ਵਜੀਦੇ ਦੀਆਂ, ਜਿਹੜੇ ਹਾਥੀ ਸਨ ਉਹਨਾਂ ਦੀਆਂ ਸੁੰਡਾਂ ਵੱਢ ਦਿੱਤੀਆਂ ਸਿੰਘਾਂ ਨੇ, ਇੰਨਾ ਜੋਸ਼ ਭਰ ਗਿਆ ਸਿੰਘਾਂ 'ਚ। ਤੇ ਫਿਰ ਜਿਹੜੇ ਚੰਗੇ ਚੰਗੇ ਉਹਦੇ ਜਰਨੈਲ ਸਨ ਉਹ ਵੀ ਢੇਰੀ ਕਰ ਦਿੱਤੇ। ਮਲੇਰਕੋਟਲਾ ਜਿਹੜਾ ਸ਼ੇਰ ਖਾਂ ਸੀ, ਕਈ ਜਿਹੜੇ ਜਰਨੈਲ ਸਨ ਵਜੀਦੇ ਦੇ, ਉਹਨਾਂ ਨੂੰ ਵੀ ਉੱਥੇ ਖਤਮ ਕਰ ਦਿੱਤਾ। ਜਦੋਂ ਇਹ ਗੱਲ ਹੋਈ, ਉਸ ਸਮੇਂ ਵਜੀਦ ਖਾਂ ਫਿਰ ਆਪ ਮੂਹਰੇ ਆਇਆ। ਇਹ ਬੁੱਢਾ ਹੋ ਚੁੱਕਿਆ ਸੀ ਤੇ ਇਸ ਨੇ ਸਾਧ ਸੰਗਤ ਭਾਈ ਬਾਜ ਸਿੰਘ ਦੇ ਨਾਲ ਫਿਰ ਦੋ ਹੱਥੀ ਜੰਗ ਕੀਤਾ। ਭਾਈ ਬਾਜ ਸਿੰਘ ਦੇ ਇਹਨੇ ਨੇਜਾ ਮਾਰਿਆ, ਭਾਈ ਬਾਜ ਸਿੰਘ ਨੇ ਉਹ ਨੇਜਾ ਫੜ ਕੇ ਇਹਦੇ ਘੋੜੇ ਮਾਰ ਘੋੜੇ ਤੇ ਮਾਰ ਦਿੱਤਾ, ਘੋੜਾ ਮਰ ਗਿਆ। ਫਿਰ ਇਹ ਪੈਦਲ ਹੋ ਗਿਆ। ਇਸ ਨੇ ਭਾਈ ਬਾਜ ਸਿੰਘ ਦੇ ਇੱਕ ਤੀਰ ਮਾਰਿਆ, ਭਾਈ ਬਾਜ ਸਿੰਘ ਦੇ ਤੀਰ ਮੋਢੇ ਤੇ ਵੱਜਿਆ। ਜਦੋਂ ਇਹ ਗੱਲ ਹੋਈ, ਭਾਈ ਫਤਿਹ ਸਿੰਘ ਕੋਲੇ ਖੜਾ ਸੀ, ਉਹਨੇ ਕੱਢੀ ਕਿਰਪਾਨ ਤੇ ਵਜੀਦੇ ਦੇ ਦੋ ਧੜ ਕਰ ਦਿੱਤੇ, ਉਸੇ ਸਮੇਂ ਮਾਰ ਦਿੱਤਾ। ਇਸ ਤਰ੍ਹਾਂ ਖਾਲਸੇ ਨੇ ਫਿਰ ਜਿੰਨੇ ਵੀਹ ਹਜ਼ਾਰ ਦੇ ਵਿੱਚੋਂ ਰਹਿੰਦੇ ਖੁੰਦੇ ਸੀ ਸਾਰੇ ਉੱਥੇ ਮਾਰ ਦਿੱਤੇ। ਦੋ ਦਿਨਾਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਫਿਰ ਸਰਹੰਦ ਜਾ ਕਰਕੇ ਜਿੰਨੇ ਉੱਥੇ ਇਹਦੇ ਸਿਪਾਹੀ ਸਨ ਉਹਨਾਂ ਨਾਲ ਜੰਗ ਕੀਤੀ, ਉੱਥੇ ਫਤਿਹ ਕੀਤੀ। ਤਾਂ ਅੱਜ ਦੇ ਦਿਨ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਿਹੜਾ ਸਾਢੇ ਪੰਜ ਸੌ ਸਾਲ ਤੋਂ ਸਿੱਖਾਂ ਦੇ ਵਿੱਚ ਇਹ ਸਰਹੰਦ ਰੜਕ ਰਹੀ ਸੀ, ਉਹਦੇ ਤੇ ਫਤਿਹ ਕਰਨ ਲੱਗੇ। ਸਭ ਤੋਂ ਵੱਡੀ ਫਤਿਹ ਹੋਈ, ਖਾਲਸੇ ਨੂੰ ਵਧਾਈਆਂ ਮਿਲੀਆਂ। ਸੋ ਅੱਜ ਦੇ ਦਿਨ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਵੀ ਫਤਿਹ ਕੀਤੀ ਹੈ। ਸਾਧ ਸੰਗਤ, ਸਤਿਗੁਰੂ ਮਹਾਰਾਜ ਕਿਰਪਾ ਕਰਨ, ਸਾਨੂੰ ਵੀ ਗੁਰਬਾਣੀ ਵਾਲਾ ਗੁਰਸਿੱਖੀ ਵਾਲਾ ਜੀਵਨ ਬਖਸ਼ਣ, ਅਸੀਂ ਵੀ ਸਤਿਗੁਰੂ ਮਹਾਰਾਜ ਦੀ ਖੁਸ਼ੀਆਂ ਪ੍ਰਾਪਤ ਕਰ ਸਕੀਏ। ਇੱਥੇ ਸਮਾਪਤੀ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਗੁਰੂ ਰੂਪ ਖਾਲਸਾ ਸਾਧ ਸੰਗਤ ਮਾਫੀ ਬਖਸ਼ ਦੇਣੀ, ਅੱਗੇ ਵਾਸਤੇ ਸੁਮੱਤ ਬਖਸ਼। ਸਗਲ ਸਮਗਰੀ ਆਪਣੇ ਸੂਤ ਧਾਰੈ, ਨਾਨਕ ਜਿਸ ਜਿਸ ਭਾਵੈ ਤਿਸ ਤਿਸ ਨਿਸਤਾਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਂ।